ਐਮ ਭਗਵੰਤ ਮਾਨ ਜੀ ਨੇ ਕਿੰਨੇ ਜ਼ਿਆਦਾ ਆਸ਼ਾ ਜਿਤਾਈਆਂ ਸੀ ਲੋਕਾਂ ਨੂੰ ਕਿੰਨੇ ਜ਼ਿਆਦਾ ਪਰੋਥੇਮੰਦ ਗੱਲਾਂ ਕੀਤੀਆਂ ਸੀ ਤੇ ਸਭ ਤੋਂ ਪਹਿਲਾਂ ਨਾ ਜੀ ਇਹ ਆਪਣੀ ਪੁਰਾਣੀ ਸਪੀਚਾਂ ਚ ਜੇ ਤੁਸੀਂ ਦੇਖੋ ਇਹ ਕਹਿੰਦੇ ਹੁੰਦੇ ਸੀਗੇ ਮੈਂ ਪਹਿਲਾ ਇਹੋ ਜਿਹਾ ਸੀਐਮ ਹੋਊਗਾ ਜੋ ਸੰਗਰੂਰ ਨੂੰ ਛੱਡ ਕੇ ਨਹੀਂ ਜਾਊਗਾ ਜੋ ਚੰਡੀਗੜ੍ਹ ਜਾ ਕੇ ਨਹੀਂ ਬੈਠੂਗਾ ਪਰ ਜੇ ਤੁਸੀਂ ਦੇਖੋ ਇਹ ਚੰਡੀਗੜ੍ਹ ਤੋਂ ਨਿਕਲਦੇ ਹੀ ਨਹੀਂ ਹਰ ਰੋਜ਼ ਚੰਡੀਗੜ੍ਹ ਸਵੇਰੇ ਹੈਲੀਕਾਪਟਰ ਜਾਂਦਾ ਸ਼ਾਮ ਨੂੰ ਵਾਪਸ ਆਂਦਾ ਇਹ ਉਹ ਹੈਲੀਕਾਪਟਰ ਲੈ ਕੇ ਕਿੱਥੇ ਜਾਂਦੇ ਨੇ ਦਿੱਲੀ ਜਿਦੇ ਕੋਲ ਅਰਵਿੰਦ ਕੇਜਰੀਵਾਲ ਜੀ ਕੋਲ ਪੰਜਾਬ ਨੂੰ ਜੀ ਹੈਲੀਕਾਪਟਰ ਆਪਣੇ ਕੰਮਾਂ ਲਈ ਦਿੱਤਾ ਗਿਆ ਤੇ ਇਹ ਪੰਜਾਬ ਦੇ ਹੈਲੀਕਾਪਟਰ ਦਾ ਪੈਟਰੋਲ ਜਿਹਦੇ ਆਪਾਂ ਸਾਰੇ ਪੈਸੇ ਭਰਦੇ ਆ ਉਹ ਲੈ ਕੇ ਜਾਂਦੇ ਦਿੱਲੀ ਕਿਨੂੰ ਅਰਵਿੰਦ ਕੇਜਰੀਵਾਲ ਨੂੰ ਚੱਕਰ ਨੂੰ ਤੇ ਉਹ ਕਦੇ ਉਹਨਾਂ ਨੂੰ ਜੈਪੁਰ ਲਈ ਫਿਰਦੇ ਨੇ ਕਦੇ ਉਹਨਾਂ ਦਾ ਕਿਤੇ ਪ੍ਰਚਾਰ ਕਰਾ ਰਹੇ ਨੇ ਮਤਲਬ ਪੰਜਾਬ ਚ ਤਾਂ ਇੱਥੇ ਸੰਗਰੂਰ ਹੀ ਨਹੀਂ ਦੇਖਿਆ ਮੈਂ ਪੰਜਾਬ ਦੀ ਤਾਂ ਜੀ ਥੀ ਹੀ ਗੱਲ ਕਰਾਂ ਵੀ ਇਹੀ ਕਹਿੰਦੇ ਹੁੰਦੇ ਸੀ ਕਿ ਸਾਬਕਾ ਸੀਐਮ ਅਮਰਿੰਦਰ ਸਿੰਘ ਜੀ ਹੈਲੀਕਾਪਟਰ ਤੇ ਜੱਜ ਜਾਂਦੇ ਆ ਇਹਨਾਂ ਨੂੰ ਮਾਵਾਂ ਦੇ ਬਲ ਤੇ ਚੁੱਲ੍ਹੇ ਨਹੀਂ ਦਿੰਦੇ ਤੇ ਇਹਨਾਂ ਨੂੰ ਕੋਈ ਪੁੱਛਣ ਆਲਾ ਹੋਵੇ ਜੀ ਤੁਸੀਂ ਉਹ ਹੀ ਕੰਮ ਕਿਉਂ ਕਰੀ ਜਾਂਦੇ ਹੋ ਸਾਰਿਆਂ ਨੇ ਪੁੱਛਿਆ ਸੀ ਕਿ ਬੀਬੀਆਂ ਨੂੰ 1000 ਰੁਪਿਆ ਮਿਲਿਆ ਕਿੱਥੇ ਵੀ ਮੈਂ ਜਾਨੀ ਆ ਸੁਣਿਆ ਤਾਂ ਹੈ ਨਹੀਂ ਮੈਂ ਮਿਲਿਆ ਤੇ ਸਭ ਤੋਂ ਜੀ ਮਜ਼ਾਕੀਦਾਰ ਗੱਲ ਹੈ ਕਿਉਂਕਿ ਇਹ ਚੁਟਕਲੇ ਬੜੇ ਸੁਣਾਉਂਦੇ ਨੇ ਪੁੱਛਣ ਵਾਲੀ ਗੱਲ ਹੈ ਕਿ ਸੰਗਰੂਰ ਚ ਤਾਂ ਦੇ ਦਿੰਦੇ ਇੱਥੇ ਤਾਂ ਆਪਣਾ ਬਚਾਅ ਕਰ ਲੈਂਦੇ ਪੰਜਾਬ ਦਾ ਤਾਂ ਹੋਰ ਕੀ ਹਾਲ ਹੋਇਆ ਹੋਣਾ ਬੀਬੀਆਂ ਨੂੰ ਕੀ ਹੀ ਵਾਦੇ ਚਲੋ ਉਹਨਾਂ ਨੇ ਕੀਤੇ ਹੋਣੇ ਆਟਿਆਂ ਦੇ ਪੈਕੇਟ ਦੇਣੇ ਇਹਨਾਂ ਨੇ ਸ਼ੁਰੂ ਕੀਤੇ ਹੋਏ ਆ ਤੇ ਕਹਿੰਦੇ ਉਹ ਆਟੀਆਂ ਦੇ ਪੈਕੇਟ ਵੀ 10 ਕਿਲੋ ਤੋਂ 5 ਕਿਲੋ ਜਾ ਰਿਹਾ ਘਰਾਂ 'ਚ ਤੇ ਕਹਿੰਦੇ ਹਫਤਾ ਨਹੀਂ ਚੱਲਦੇ ਕੀੜੇ ਲੱਗ ਜਾਂਦੇ ਉਹਨਾਂ ਨੂੰ ਦੱਸੋ ਮਤਲਬ ਤੁਸੀਂ ਕਿਸ ਗੱਲ ਦੀ ਰਾਜਨੀਤੀ ਕਿਸ ਗੱਲ ਦੀ ਝੂਠੀ ਕੀ ਗੱਲਾਂ ਕਰਦੇ ਆਏ ਸੀ ਕਿ ਤੁਹਾਨੂੰ ਰਾਸ਼ਨ ਮੁਫਤ ਦਾ ਤੁਸੀਂ ਰਾਸ਼ਨ ਦੀ ਕੁਆਲਿਟੀ ਤੱਕ ਨਹੀਂ ਜੀ ਸਹੀ ਦੇ ਰਹੇ ਲੋਕਾਂ ਨੂੰ ਤੇ ਉਹਨਾਂ ਨੇ ਨਾ ਪੁੱਛਣ ਆਲਾ ਹੋਵੇ ਪੁਲਿਸ ਮੁਲਾਜ਼ਮਾਂ ਨੂੰ ਜੀ ਪਹਿਲੀ ਵਾਰ ਪੰਜਾਬ ਦੇ ਇਹ ਹਿਸਟਰੀ 'ਚ ਹੋਇਆ ਕਿ ਮੁਲਾਜ਼ਮਾਂ ਨੂੰ ਉਹਨਾਂ ਦੀ ਪੇਮੈਂਟ ਨਹੀਂ ਮਿਲੀ ਪਿਛਲੇ 2-3 ਮਹੀਨਿਆਂ ਤੋਂ ਤੇ ਕਿਉਂ ਨਹੀਂ ਮਿਲ ਰਹੀਆਂ ਉਹਨਾਂ ਨੇ ਲੋਨ ਲਿੱਤੇ ਹੁਣ ਪਿੱਛੇ ਜੇ ਆ ਕਿਉਂਕਿ ਹੁਣ ਵੋਟਾਂ ਆ ਗਈਆਂ ਹੁ ਦੇਣੀਆਂ ਤਾਂ ਹੁੰਦੀਆਂ ਤਾਂ ਹੀ ਅੱਗੇ ਵੋਟਾਂ ਲੈਣਗੇ ਇਹਨਾਂ ਨੇ ਪਿੱਛੇ ਜੇ ਅਤੀ ਪੇਮੈਂਟ ਦੇਣੀ ਸ਼ੁਰੂ ਕੀਤੀ ਉਹ ਹੀ ਲੋਨ ਲੈ ਕੇ ਤਾਂ ਪੈਸਾ ਜਾ ਕਿੱਥੇ ਰਿਹਾ ਇਹਨਾਂ ਨੂੰ ਪੁੱਛਣਾ ਲਾਉ ਦੇ ਆਈ ਜੋ ਸਾਰੀ ਸਿਕਿਉਰਿਟੀ ਲੈਂਦੇ ਆ ਜੋ ਹੈਲੀਕਾਪਟਰ ਚਲਾ ਰਹੇ ਨੇ ਉੱਥੇ ਹੀ ਜਾਂਦਾ ਆਪਣਾ ਸਾਰਾ ਪੈਸਾ ਤੇ ਗੱਲ ਕਰਦੇ ਦੀ ਇੱਥੇ ਤੇ ਉਮੀਦਵਾਰ ਮੀਥੇਰਜੀ ਜੀ ਜੋ ਇਹਨਾਂ ਨੇ ਤੁਹਾਡੇ ਕੋਲ ਭੇਜੇ ਨੇ ਹੁਣ ਜਦੋਂ ਨਵੇਂ-ਨਵੇਂ ਮੰਤਰੀ ਬਣਾਏ ਸੀ ਨਾ ਮੀਥੇਰਜੀ ਇਹਨਾਂ ਨੇ ਉਹਨਾਂ ਨੂੰ ਪੰਜ ਵਿਭਾਗਮੇ ਦਿੱਤੇ ਸੀ ਦੋ ਦਿਨ ਮਹੀਨਾ ਜੀ ਇਹਨਾਂ ਨੇ ਚਾਰ ਵਿਭਾਗਾਂ ਦਾ ਮੀਥੀਅਰਜੀ ਤੋਂ ਵਾਪਸ ਹੀ ਲੈ ਲੇ ਸਭ ਤੋਂ ਜ਼ਰੂਰੀ ਵਿਭਾਗ ਕਿਹੜੇ ਹੁੰਦੇ ਆ ਮਾਈਨਿੰਗ ਤੇ ਐਜੂਕੇਸ਼ਨ ਉਹ ਤਾਂ ਵਾਪਸ ਲੈ ਲੇ ਤੇਲਾ ਸਪੋਰਟਸ ਦੇ ਤਾ ਉਹਨਾਂ ਨੂੰ ਮਤਲਬ ਜਿਹੜੇ ਸੀਐਮ ਨੂੰ ਆਪਣੇ ਮੰਨੇਸਟਰ ਤੇ ਭਰੋਸਾ ਨਹੀਂ ਸੰਗਰੂਰ ਦੇ ਵੋਟਰ ਉਹਨਾਂ ਤੇ ਭਰੋਸਾ ਕਿਉਂ ਕਰੂਗਾ ਤੁਸੀਂ ਮੈਨੂੰ ਇਹ ਗੱਲ ਦੱਸੋ ਸੌਖਾ ਨਹੀਂ ਹੈ ਜੀ 2.5 ਸਾਲਾਂ ਜਿੱਤੇ ਈਡੀ ਰੇਡ ਦੇਖਣਾ ਦੋ ਜੇਲਾਂ ਕੱਟਣੀਆਂ ਕੁਸ਼ਤਾਂ ਸੀ ਕਰਦੇ ਹੋਵਾਂਗੇ ਸਿੱਖਾਂ ਦੀ ਆਪਣੀ ਕਮਿਊਨਿਟੀ ਲਈ ਪੰਜਾਬ ਲਈ ਕਿ ਸਾਨੂੰ ਦਬਾਇਆ ਜਾਂਦਾ ਈਡੀ ਬੀਜੇਪੀ ਜੇਲਾ ਇੱਥੇ ਭਗਵੰਤ ਮਾਨ ਨੇ ਨਫਰਤ ਦੀ ਰਾਜਨੀਤੀ ਦੇ ਕਰਕੇ ਕਿਉਂਕਿ ਅਸੀਂ ਬੋਲਦੇ ਸੀ ਉਹਦੇ ਕਰਕੇ ਹੋਇਆ ਅਜੀ ਸੰਗਰੂਰ ਨਾ ਇੱਕ ਇਨਕਲਾਬੀ ਸੀਟ ਤਾਂ ਸੁਖਪਾਲ ਖੈਰੇ ਨੂੰ ਇੱਥੇ ਭੇਜਿਆ ਗਿਆ ਆਪਾਂ ਮੈਜੋਰਿਟੀ ਦੇ ਕੇ ਆਮ ਆਦਮੀ ਪਾਰਟੀ ਨੂੰ ਦੀ ਸਰਕਾਰ ਬਣਾਉਣ ਦਾ ਪੰਜਾਬ ਵਿੱਚ ਮੌਕਾ ਦਿੱਤਾ ਹੁਣ ਜੇ ਆਪਾਂ ਗੱਲਾਂ ਕਰੀਏ ਸੀਐਮ ਭਗਵੰਤ ਮਾਨ ਜੀ ਨੇ ਕਿੰਨੇ ਜ਼ਿਆਦਾ ਆਸ਼ਾ ਜਿਤਾਈਆਂ ਸੀ ਲੋਕਾਂ ਨੂੰ ਕਿੰਨੇ ਜ਼ਿਆਦਾ ਪਰ ਉਸੇਮੰਦ ਗੱਲਾਂ ਕੀਤੀਆਂ ਸੀ ਤੇ ਸਭ ਤੋਂ ਪਹਿਲਾਂ ਨਾ ਜੀ ਇਹ ਆਪਣੀ ਪੁਰਾਣੀ ਸਪੀਚਾਂ ਚ ਜੇ ਤੁਸੀਂ ਦੇਖੋ ਇਹ ਕਹਿੰਦੇ ਹੁੰਦੇ ਸੀਗੇ ਮੈਂ ਪਹਿਲਾ ਇਹੋ ਜਿਹਾ ਸੀਐਮ ਹੋਊਗਾ ਜੋ ਸੰਗਰੂਰ ਨੂੰ ਛੱਡ ਕੇ ਨਹੀਂ ਜਾਊਗਾ ਜੋ ਚੰਡੀਗੜ੍ਹ ਜਾ ਕੇ ਨਹੀਂ ਬੈਠੂਗਾ ਪਰ ਜੇ ਤੁਸੀਂ ਦੇਖੋ ਇਹ ਚੰਡੀਗੜ੍ਹ ਤੋਂ ਨਿਕਲਦੇ ਹੀ ਨਹੀਂ ਹਰ ਰੋਜ਼ ਚੰਡੀਗੜ੍ਹ ਸਵੇਰੇ ਹੈਲੀਕਾਪਟਰ ਜਾਂਦਾ ਸ਼ਾਮ ਨੂੰ ਵਾਪਸ ਆਂਦਾ ਇਹ ਉਹ ਹੈਲੀਕਾਪਟਰ ਲੈ ਕੇ ਕਿੱਥੇ ਜਾਂਦੇ ਨੇ ਦਿੱਲੀ ਕਿਦੇ ਕੋਲ ਅਰਵਿੰਦ ਕੇਜਰੀਵਾਲ ਜੀ ਕੋਲ ਪੰਜਾਬ ਨੂੰ ਜੀ ਹੈਲੀਕਾਪਟਰ ਆਪਣੇ ਕੰਮਾਂ ਲਈ ਦਿੱਤਾ ਗਿਆ ਤੇ ਇਹ ਪੰਜਾਬ ਦੇ ਹੈਲੀਕਾਪਟਰ ਦਾ ਪੈਟਰੋਲ ਜਿਹਦੇ ਆਪਾਂ ਸਾਰੇ ਪੈਸੇ ਭਰਦੇ ਆ ਉਹ ਲੈ ਕੇ ਜਾਂਦੇ ਦਿੱਲੀ ਕਿਨੂੰ ਅਰਵਿੰਦ ਕੇਜਰੀਵਾਲ ਨੂੰ ਚੱਕਰ ਨੂੰ ਤੇ ਉਹ ਕਦੇ ਉਹਨਾਂ ਨੂੰ ਜੈਪੁਰ ਲਈ ਫਿਰਦੇ ਨੇ ਕਦੇ ਉਹਨਾਂ ਦਾ ਕਿਤੇ ਪ੍ਰਚਾਰ ਕਰਾ ਰਹੇ ਨੇ ਮਤਲਬ ਪੰਜਾਬ ਜੀ ਦਾ ਇੱਥੇ ਸੰਗਰੂਰ ਹੀ ਨਹੀਂ ਦੇਖਿਆ ਮੈਂ ਪੰਜਾਬ ਦੀ ਤਾਂ ਜੀ ਕੀ ਹੀ ਗੱਲ ਕਰਾਂ ਹੁਣ ਜੇ ਆਪਾਂ ਗੱਲ ਕਰੀਏ ਉਹਨੇ ਪਹਿਲਾਂ ਵੀ ਸਾਰਿਆਂ ਨੇ ਪੁੱਛਿਆ ਸੀ ਕਿ ਬੀਬੀਆਂ ਨੂੰ 1000 ਰੁਪਿਆ ਮਿਲਿਆ ਕਿਤੇ ਵੀ ਮੈਂ ਜਾਨੀ ਐ ਸੁਣਿਆ ਤਾਂ ਹੈ ਨਹੀਂ ਮੈਂ ਮਿਲਿਆ ਤੇ ਸਭ ਤੋਂ ਜੀ ਮਜ਼ਾਕੀਦਾਰ ਗੱਲ ਹੈ ਕਿਉਂਕਿ ਉਹ ਚੁਟਕਲੇ ਬੜੇ ਸੁਣਾਉਂਦੇ ਨੇ ਪੁੱਛਣ ਵਾਲੀ ਗੱਲ ਹੈ ਕਿ ਸੰਗਰੂਰ ਚ ਤਾਂ ਦੇ ਦਿੰਦੇ ਇੱਥੇ ਤਾਂ ਆਪਣਾ ਬਚਾ ਕਰ ਲੈਂਦੇ ਪੰਜਾਬ ਦਾ ਤਾਂ ਹੋਰ ਕੀ ਹੀ ਹਾਲ ਹੋਇਆ ਹੋਣਾ ਬੀਬੀਆਂ ਨੂੰ ਕੀ ਹੀ ਵਾਦੇ ਚਲੋ ਉਹਨਾਂ ਨੇ ਕੀਤੇ ਹੋਣੇ ਦੂਜੀ ਗੱਲ ਜੀ ਅਸੀਂ ਜਦ ਪਿੰਡਾਂ ਚ ਘੁੰਮ ਰਿਹਾ ਨਾ ਸਾਨੂੰ ਇਹ ਵੀ ਪਤਾ ਚੱਲਿਆ ਇਹਨਾਂ ਨੇ ਕਣਕ ਦੇਣ ਦਾ ਵਾਅਦਾ ਕੀਤਾ ਸੀ ਕਣਕ ਤਾਂ ਪਹੁੰਚ ਨਹੀਂ ਰਹੀ ਘਰਾਂ 'ਚ ਆਟਿਆਂ ਦੇ ਪੈਕੇਟ ਦੇਣੇ ਇਹਨਾਂ ਨੇ ਸ਼ੁਰੂ ਕੀਤੇ ਹੋਏ ਐ ਤੇ ਕਹਿੰਦੇ ਆਟਿਆਂ ਦੇ ਪੈਕੇਟ ਵੀ 10 ਕਿਲੋ ਤੋਂ 5 ਕਿਲੋ ਜਾ ਰਿਹਾ ਘਰਾਂ 'ਚ ਤੇ ਕਹਿੰਦੇ ਹਫਤਾ ਨਹੀਂ ਚੱਲਦੇ ਕੀੜੇ ਲੱਗ ਜਾਂਦੇ ਉਹਨਾਂ ਨੂੰ ਦੱਸੋ ਮਤਲਬ ਤੁਸੀਂ ਕਿਸ ਗੱਲ ਦੀ ਰਾਜਨੀਤੀ ਕਿਸ ਗੱਲ ਦੀ ਕੀ ਗੱਲਾਂ ਕਰਦੇ ਆਏ ਸੀ ਕਿ ਤੁਹਾਨੂੰ ਰਾਸ਼ਨ ਮੁਫਤ ਦਾ ਤੁਸੀਂ ਰਾਸ਼ਨ ਦੀ ਕੁਆਲਿਟੀ ਤੱਕ ਨਹੀਂ ਜੀ ਸਹੀ ਦੇ ਰਹੇ ਲੋਕਾਂ ਨੂੰ ਸੁਣਨ ਚ ਇਹ ਵੀ ਆਇਆ ਜਦੋਂ ਅਸੀਂ ਆਪਣੇ ਪ੍ਰਚਾਰ ਕਰਦੇ ਪਿੰਡਾਂ 'ਚ ਗਏ ਆ ਕਿ ਬੀਬੀਆਂ ਨੂੰ ਦਿਨ ਦਹਾੜੇ ਉਹਨਾਂ ਦੀ ਚੋਰੀਆਂ ਵੀ ਹੋ ਰਹੀਆਂ ਜਿਵੇਂ ਤੁਰਦੀਆਂ ਜਾਂਦੀਆਂ ਬਾਲੀਆਂ ਖੋਲੇ ਨੇ ਮੁੰਡੇ ਬੀਬੀਆਂ ਸੁਰੱਖਿਤੀ ਨਹੀਂ ਫੀਲ ਕਰਦੀਆਂ ਇੱਕ ਇੱਕ ਗਲੀ ਤੋਂ ਦੂਜੀ ਗਲੀ ਜਾਣ ਤੱਕ ਕਰਨਗੀਆਂ ਕਿਉਂ ਜਿੰਨੇ ਪੁਲਿਸ ਮੁਲਾਜ਼ਮ ਐ ਸਾਰੇ ਤਾਂ ਹੀ ਧਰਨੇ ਤੇ ਬੈਠੇ ਹੋયા ਥੋਡੇ ਕੋਲ ਕੌਣ ਆਊਗਾ ਸਰ ਤੇ ਭਗਵੰਤ ਮਾਨ ਜੀ ਕੱਲੇ ਸੀਗੇ ਜੋ ਕਹਿੰਦੇ ਸੀਗੇ ਮੈਂ ਪਹਿਲਾ ਸੀਐਮ ਹੋਵਾਂਗਾ ਜਿਹਦੇ ਜੀ ਜੋ ਕਦੇ ਵੀ ਧਰਨੇ ਨਹੀਂ ਲਗਵਾਊਗਾ ਹਰ ਰੋਜ਼ ਡੀਸੀ ਰੋਡ ਤੇ ਜੀ ਧਰਨੇ ਲੱਗਦੇ ਸੰਗਰੂਪ ਚ ਬੜੀ ਸ਼ਰਮਨਾਕ ਗੱਲ ਹੈ ਕਿ ਤੁਸੀਂ ਇੱਕ ਚੀਜ਼ ਤੇ ਵਾਅਦੇ ਕੀਤੇ ਤੁਸੀਂ ਉਹ ਤੋਂ ਵੀ ਪਿੱਛੇ ਚੱਲਦੇ ਹੋ ਵੀਆਈਪੀ ਕਲਚਰ ਦੀ ਜੇ ਆਪਾਂ ਗੱਲ ਕਰੀਏ ਸਭ ਤੋਂ ਜ਼ਿਆਦਾ ਵਿਰੋਧ ਇਹਨਾਂ ਨੇ ਕੀਤਾ ਸੀ ਜਿਵੇਂ ਮੈਂ ਪਹਿਲਾਂ ਹੀ ਗੱਲ ਸੁਣਾਤੀ ਹੈਲੀਕਾਪਟਰ ਦੀ ਇਹ ਹੀ ਕਹਿੰਦੇ ਹੁੰਦੇ ਸੀ ਕਿ ਸਾਬਕਾ ਸੀਮ ਅਮਰਿੰਦਰ ਸਿੰਘ ਜੀ ਹੈਲੀਕਾਪਟਰ 'ਤੇ ਜੱਜ ਜਾਂਦੇ ਆ ਇਹਨਾਂ ਨੂੰ ਮਾਵਾਂ ਦੇ ਬਲ ਦੇ ਚੁੱਲੇ ਨਹੀਂ ਦਿੰਦੇ ਤਾਂ ਨਨਾਂ ਨੂੰ ਕੋਈ ਪੁੱਛਣ ਆਲਾ ਹੋਵੇ ਜੀ ਤੁਸੀਂ ਉਹ ਹੀ ਕੰਮ ਕਿਉਂ ਕਰੀ ਜਾਂਦੇ ਹੋ ਇਹਨਾਂ ਤੇ ਜਿੰਨੇ ਐਮਐਲਏ ਨੇ ਦੋ ਦਿਨ ਗੱਡੀਆਂ ਲੈ ਕੇ ਜਾਂਦੇ ਸੈਕਿਉਰਿਟੀ ਦੀ ਹਰ ਰੋਜ਼ ਉਹਦਾ ਸਾਰਾ ਪੈਸਾ ਆਪਣੇ ਕੋਲੋਂ ਜਾਂਦਾ ਤੇ ਉਹਨਾਂ ਇਹਨਾਂ ਨੂੰ ਪੁੱਛਣ ਆਲਾ ਹੋਵੇ ਪੁਲਿਸ ਮੁਲਾਜ਼ਮਾਂ ਨੂੰ ਜੀ ਪਹਿਲੀ ਵਾਰ ਪੰਜਾਬ ਦੇ ਇਹ ਹਿਸਟਰੀ ਚ ਹੋਇਆ ਕਿ ਮੁਲਾਜ਼ਮਾਂ ਨੂੰ ਉਹਨਾਂ ਦੀ ਪੇਮੈਂਟ ਨਹੀਂ ਮਿਲੀ ਪਿਛਲੇ 2-3 ਮਹੀਨਿਆਂ ਤੋਂ ਤੇ ਕਿਉਂ ਨਹੀਂ ਮਿਲ ਰਹੀਆਂ ਉਹਨਾਂ ਨੇ ਲੋਨ ਲਿੱਤੇ ਹੁਣ ਪਿੱਛੇ ਜੇ ਆ ਕਿਉਂਕਿ ਹੁਣ ਵੋਟਾਂ ਆ ਗਈਆਂ ਉਹ ਦੇਣੀਆਂ ਤਾਂ ਹੁੰਦੀਆਂ ਤਾਂ ਹੀ ਅੱਗੇ ਵੋਟਾਂ ਲੈਣਗੇ ਇਹਨਾਂ ਨੇ ਪਿੱਛੇ ਜੇ ਅਤੀ ਪੇਮੈਂਟ ਦੇਣੀ ਸ਼ੁਰੂ ਕੀਤੀ ਉਹ ਵੀ ਲੋਨ ਲੈ ਕੇ ਤਾਂ ਪੈਸਾ ਜਾ ਕਿੱਥੇ ਰਿਹਾ ਇਹਨਾਂ ਨੂੰ ਪੁੱਛਣਾ ਲਾਉ ਦੇ ਆਈ ਜੋ ਸਾਰੀ ਸਿਕਿਉਰਿਟੀ ਲੈਂਦੇ ਆ ਜੋ ਹੈਲੀਕਾਪਟਰ ਚਲਾ ਰਹੇ ਨੇ ਉੱਥੇ ਹੀ ਜਾਂਦਾ ਆਪਣਾ ਸਾਰਾ ਪੈਸਾ ਤੇ ਗੱਲ ਕਰਦੇ ਦੀ ਇੱਥੇ ਤੇ ਉਮੀਦਵਾਰ ਮੀਥੇ ਅਰਜੀ ਦੀ ਜੋ ਉਹਨਾਂ ਨੇ ਤੁਹਾਡੇ ਕੋਲ ਭੇਜੇ ਨੇ ਹੁਣ ਜਦੋਂ ਨਵੇਂ-ਨਵੇਂ ਮਨਿਸਟਰ ਬਣਾਏ ਸੀ ਨਾ ਮੀਥੇਰ ਜੀ ਇਹਨਾਂ ਨੇ ਉਹਨਾਂ ਨੂੰ ਪੰਜ ਮਹਿਕਮੇ ਦਿੱਤੇ ਸੀਗੇ ਦੋ ਤਿੰਨ ਮਹੀਨਿਆਂ ਜੀ ਇਹਨਾਂ ਨੇ ਚਾਰ ਮਹਿਕਮੇ ਤਾਂ ਮੀਥੇਰ ਜੀ ਤੋਂ ਵਾਪਸ ਹੀ ਲੈ ਲੇ ਸਭ ਤੋਂ ਜ਼ਰੂਰੀ ਮਹਿਕਮੇ ਕਿਹੜੇ ਹੁੰਦੇ ਆ ਮਾਈਨਿੰਗ ਤੇ ਐਜੂਕੇਸ਼ਨ ਉਹ ਤਾਂ ਵਾਪਸ ਲੈ ਲੈ ਕੇਲਾ ਸਪੋਰਟਸ ਦਿੱਤਾ ਉਹਨਾਂ ਨੂੰ ਮਤਲਬ ਜਿਹੜੇ ਸੀਐਮ ਨੂੰ ਆਪਣੇ ਮਨਿਸਟਰ ਤੇ ਭਰੋਸਾ ਨਹੀਂ ਸੰਗਰੂਰ ਦੇ ਵੋਟਰ ਉਹਨਾਂ ਤੇ ਭਰੋਸਾ ਕਿਉਂ ਕਰੂਗਾ ਤੁਸੀਂ ਮੈਨੂੰ ਇਹ ਗੱਲ ਦੱਸੋ ਤੇ ਤੁਹਾਨੂੰ ਇਹ ਗੱਲ ਲੋਕਾਂ ਨੂੰ ਸਮਝਾਣੀ ਚਾਹੀਦੀ ਹੈ ਕਿ ਉਹਨਾਂ ਨੂੰ ਜੇ ਇੰਨੇ ਵਧੀਆ ਸੀਗੇ ਸੰਗਰੂਰ ਲਈ ਸੰਗਰੂਰ ਤਾਂ ਉਹਨਾਂ ਦੀ ਆਪਣੀ ਮਤਲਬ ਧਰਤੀ ਹੈ ਜੇ ਇੰਨੇ ਵਧੀਆ ਸੀ ਆਪਾਂ ਨੂੰ ਇਹ ਜੋ ਉਮੀਦਵਾਰ ਕਿਉਂ ਦਿੱਤਾ ਜਿਹਦੇ ਤੋਂ ਆਨੇ ਚਾਰ ਮਹਿਕਮੇ ਹੀ ਖੋਲੇ ਅਸੀਂ ਆਪਾਂ ਗੱਲ ਕਰੀਏ ਜੀ ਭਾਜਪਾ ਪਾਰਟੀ ਦੀ ਪਹਿਲਾਂ ਹੀ ਸਾਰੇ ਤੁਹਾਨੂੰ ਸਮਝਾ ਚੁੱਕੇ ਨੇ ਤੇ ਤੁਹਾਨੂੰ ਆਪ ਨੂੰ ਵੀ ਸਾਰਿਆਂ ਨੂੰ ਪਤਾ ਤੁਸੀਂ ਅਖਬਾਰ ਪੜ੍ਹਦੇ ਹੋ ਕਿ ਉਹ ਧਰਮ ਦੇ ਨਾਂ ਤੇ ਬਹੁਤ ਹੀ ਖਤਰਨਾਕ ਰਾਜਨੀਤੀ ਕਰ ਰਹੇ ਆਪਣੇ ਜਦ ਕਿਸਾਨਾਂ ਨੇ ਇਸ ਵਾਰੀ ਦੁਬਾਰਾ ਮੋਰਚਾ ਚੱਕਿਆ ਦਿੱਲੀ ਦੇ ਖਿਲਾਫ ਕੀ ਅਸੀਂ ਤੁਸੀਂ ਸਾਡੀ ਮੰਗਾ ਕਿਉਂ ਨਹੀਂ ਪੂਰੀਆਂ ਕੀਤੀਆਂ 2022 ਤੱਕ ਕਿ ਤੁਸੀਂ ਸਾਨੂੰ ਸਾਰੀਆਂ ਸਾਡੀ ਮੰਗਾ ਐ ਐਮਐਸਪੀ ਸਹੀ ਦੋਗੇ ਬਟ ਕੁਛ ਨਹੀਂ ਹੋਇਆ ਹੁਣ ਜਦ ਕਿਸਾਨ ਦੁਆਰਾ ਦਿੱਲੀ ਵੱਲ ਜਾਂਦੇ ਨੇ ਤਾਂ ਇਹਨਾਂ ਨੇ ਉਹਨਾਂ ਨੂੰ ਵੜਨ ਵੀ ਨਹੀਂ ਦਿੱਤਾ ਆਪਾਂ ਭਾਰਤ ਵਾਸੀ ਆ ਪੰਜਾਬ ਭਾਰਤ ਵਿੱਚ ਪੈਂਦਾ ਤੇ ਆਪਣਾ ਪੂਰਾ ਹੱਕ ਐ ਦਿੱਲੀ ਜੋ ਭਾਰਤ ਦੀ ਰਾਜਧਾਨੀ ਆ ਉੱਥੇ ਜਾ ਕੇ ਆਪਣੀ ਗੱਲ ਕਰਨ ਦਾ ਤੇ ਸੁਣਾਉਣ ਦਾ ਬਟ ਇਹ ਆਪਾਂ ਨੂੰ ਉਹ ਵੀ ਮੌਕਾ ਨਹੀਂ ਦਿੰਦੇ ਉਦੋਂ ਸਭ ਤੋਂ ਮਾੜੀ ਗੱਲ ਇਹਨਾਂ ਨੇ ਕਿਸਾਨਾਂ ਨੂੰ ਟੈਰਰਿਸਟ ਘਰਾਰਤਾ ਤੁਸੀਂ ਦੇਖਿਓ ਸੋਸ਼ਲ ਮੀਡੀਆ ਤੇ ਜੋ ਆਪਣੇ ਕੈਨੇਡਾ ਬੈਠੇ ਭਾਈ ਆਪਣੇ ਆਸਟ੍ਰੇਲੀਆ ਬੈਠੇ ਪੰਜਾਬੀ ਆਪਣੇ ਹੱਕਾਂ 'ਚ ਬੋਲ ਰਹੇ ਸੀ ਉਹਨਾਂ ਦੇ ਅਕਾਊਂਟ ਬਲੌਕ ਕੀਤੇ ਗਏ ਹਰ ਇੱਕ ਬਾਲੀਵੁੱਡ ਐਕਟਰ ਨੇ ਟਵੀਟ ਕੀਤੀਆਂ ਕਿ ਕਿਸਾਨ ਤੋਂ ਟੈਰਰਿਸਟ ਹੈ ਟੈਰਰਿਸਟ ਹੈ ਦਿੱਲੀ ਵਿੱਚ ਇਹ ਖਬਰਾਂ ਚਲਾ ਰਹੇ ਸੀ ਕਿਸਾਨਾਂ ਦੇ ਖਿਲਾਫ ਜੀ ਤਾਂ ਇਹ ਜੀ ਪਾਰਟੀ ਨੂੰ ਆਪਾਂ ਵੋਟ ਪਾਣਾ ਆਪਣਾ ਕੀ ਹੀ ਬਣੂਗਾ ਪਰ ਸਭ ਤੋਂ ਵਧੀਆ ਗੱਲ ਆ ਪੰਜਾਬ ਨੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਤੇ ਆਪਾਂ ਇਦਾਂ ਹੀ ਰੱਖੀਏ ਤਾਂ ਬਿਹਤਰ ਆ ਆਪਣੇ ਹੁਣ ਜੀ ਮੈਂ ਆ ਆਪਣੇ ਫਾਦਰ ਸਾਹਿਬ ਬਾਰੇ ਜੋ ਇੱਥੇ ਦੇ ਉਮੀਦਵਾਰ ਹੈ ਕਾਂਗਰਸ ਪਾਰਟੀ ਤੋਂ ਉਹਨਾਂ ਦੀ ਗੱਲ ਕਰਨਾ ਚਾਹੂੰਗੀ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਤੁਸੀਂ ਜੇ ਜਾਣਦੇ ਹੋ ਅਸੀਂ ਉਹ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਚੁੱਕਦੇ ਆਇਆ ਸੌਖਾ ਨਹੀਂ ਹੈ ਜੀ ਢਾਈ ਸਾਲਾਂ ਜਿਕੇ ਈਡੀ ਰੇਡ ਦੇਖਣਾ ਦੋ ਜੇਲ੍ਹਾਂ ਕੱਟਨੀਆਂ ਕੁਝ ਤਾਂ ਅਸੀਂ ਕਰਦੇ ਹੋਵਾਂਗੇ ਸਿੱਖਾਂ ਲਈ ਆਪਣੀ ਕਮਿਊਨਿਟੀ ਲਈ ਪੰਜਾਬ ਲਈ ਕਿ ਸਾਨੂੰ ਦਬਾਇਆ ਜਾਂਦਾ ਈਡੀ ਭਾਜਪੀ ਜੇਲ੍ਹਾਂ ਇੱਥੇ ਭਗਵੰਤ ਮਾਨ ਨੇ ਨਫ਼ਰਤ ਦੀ ਰਾਜਨੀਤੀ ਦੇ ਕਰਕੇ ਕਿਉਂਕਿ ਅਸੀਂ ਬੋਲਦੇ ਸੀ ਉਹਦੇ ਕਰਕੇ ਹੋਇਆ ਤਾਂ ਜੀ ਸੰਗਰੂਰ ਨਾ ਇੱਕ ਇਨਕਲਾਬੀ ਸੀਟ ਹੈ ਤਾਂ ਸੁਖਪਾਲ ਖਹਿਰੇ ਨੂੰ ਇੱਥੇ ਭੇਜਿਆ ਗਿਆ ਨਾਲੇ ਤੁਸੀਂ ਤੁਸੀਂ ਸਾਰੇ ਵੋਟਰਾਂ ਕੋਲੋਂ ਪਾਵਰ ਹੈ ਕਿ ਤੁਸੀਂ ਜਿੱਥੇ ਵੋਟ ਪਾਨੇ ਹੋ ਨਾ ਜਿੱਧਰ ਨੂੰ ਸੰਗਰੂਰ ਚੱਲਦਾ ਨਾ ਉਧਰ ਨੂੰ ਬਾਕੀ ਪੰਜਾਬ ਦੀ ਲਹਿਰ ਵੀ ਧੁਰਨ ਲੱਗ ਜਾਂਦੀ ਹੈ ਸੱਚੀ ਗੱਲ ਹੈ ਤੁਸੀਂ ਪਿਛਲਾ VOTING ਟ੍ਰੈਂਡ ਦੇਖੋ ਸੰਗਰੂਰ ਸ਼ਹਿਰ ਦਾ ਤਾਂ ਕਰਕੇ ਸੁਖਪਾਲ ਖਹਿਰਾ ਨੂੰ ਇੱਥੇ ਲੈ ਕੇ ਆਏ ਨੇ ਜਿਹੜੀ ਮੈਂ ਤਾਂ ਇਹ ਵੀ ਕਹਿਣਾ ਚਾਹੂੰਗੀ ਮੈਂ ਤਾਂ ਤੁਹਾਡੀ ਇੱਥੇ ਨਹੀਂ ਧੀ ਹੈ ਜੀ ਮੈਂ ਲਾਲ ਕੋਠੀ ਬਿੱਟੂ ਰੰਧਾਵਾ ਸਾਡਾ ਮਹਿਲਾ ਰੋਡ ਤੇ ਜੀ ਦਾਲਕੋਠੀ ਹੁੰਦੇ ਸੀ ਮੈਂ ਤਾਂ ਇੱਥੇ ਚੰਪਾਲ ਮੇਰਾ ਬਚਪਨ ਇੱਥੇ ਨਿਕਲਿਆ ਮੇਰੇ ਫਾਦਰ ਸਾਹਿਬ ਇੱਥੇ ਸਾਡੀ ਲੋਕਾਂ ਨਾਲ ਜੀ ਸਾਹ ਜ ਹੈ ਅਸੀਂ ਇੱਥੇ ਮੂੰਹ ਦਿਖਾਣੇ ਰਹੇ ਆਂ ਪਿੰਡ ਸੀ ਵੀ ਆ ਬੀਲਾ ਪਿੰਡ ਮੇਰਾ ਪਛੋਕਰ ਦੀ ਬੀਲੇ ਪਿੰਡ ਤੋਂ ਅਸੀਂ ਰੰਦਾ ਆਵੇ ਪਾਪਾ ਬੁੱਢਾ ਜੀ ਦੇ ਤਾਂ ਅਸੀਂ ਲੋਕਾਂ ਨੇ ਇੱਥੇ ਮੂੰਹ ਦਿਖਾਣੇ ਹਸਤਾ ਇੱਥੇ ਰਹਿਣੇ ਆ ਅਸੀਂ ਕਿਤੇ ਭੱਜਣ ਵਾਲਾ ਨਹੀਂ ਖੈਰਾ ਕਿਤੋਂ ਬਾਹਰੋਂ ਨਹੀਂ ਆਇਆ ਇੱਕ ਮੈਨੂੰ ਜੀ ਬੜੀ ਸੋਹਣੀ ਗੱਲ ਕਹੀ ਪਿੱਛੇ ਜੇ ਕਿਸੇ ਨੇ ਇੱਕ ਐਤਾ ਪ੍ਰੋਗਰਾਮ ਰੱਖਿਆ ਸੀ ਕਹਿੰਦੇ ਧੀ ਨਾਲੋਂ ਜ਼ਿਆਦਾ ਮਾਂ ਅਸੀਂ ਆਪਣੇ ਜਵਾਈ ਦਾ ਕਰਦੇ ਆਂ ਤਾਂ ਜੀ ਮੈਂ ਇਹੀ ਬੇਨਤੀ ਲੈ ਕੇ ਬੱਤੋਆ ਕੀ ਪਿਆਰ ਦਿਓ ਤੁਹਾਡਾ ਹਰੇਕ ਵਰਡ ਜੀ ਸਿਰ ਮੱਥੇ ਨਾਲੇ ਦੀ ਮੇਰੇ ਫਾਦਰ ਸਾਹਿਬ ਦਾ ਕਿਦਾਰ ਹੈ ਜੀ ਕਿਦਾਰ ਕਿਉਂ ਕਦੇ ਨਾ ਇਦਾਂ ਆਪਣੇ ਫੋਨ ਨੰਬਰ ਬਦਲਾ ਨਾਲੇ ਨਹੀਂ ਉਹਨਾਂ ਦਾ ਪੀਏ ਦਾ ਵੀ ਨੰਬਰ ਨਹੀਂ ਬਦਲਦਾ ਹਰ ਰੋਜ਼ ਘਰੇ ਮੀਟਿੰਗ ਹੁੰਦੀ ਹੈ ਤੁਹਾਨੂੰ ਕੋਈ ਤਕਲੀਫ ਹੈ ਦੁੱਖ ਹੈ ਤੁਸੀਂ ਜਾ ਕੇ ਉਹ ਗੱਲ ਕਰੋ ਤੁਹਾਡੀ ਗੱਲ ਸੁਣੀ ਜਾਊਗੀ ਤੇ ਕੱਲੀ ਆਵਾਜ਼ ਹੈ ਜੋ ਪਾਰਲੀਮੈਂਟ ਵਿੱਚ ਮੋਦੀ ਨੂੰ ਹਿਲਾ ਸਕਦੀ ਹੈ ਆਪਾਂ ਨੂੰ ਬਹੁਤ ਜ਼ਰੂਰੀ ਹੈ ਇਸ ਵੇਲੇ ਉਹਨਾਂ ਦਾ ਪ੍ਰਚਾਰ ਕਰਨਾ ਸਮਾਂ ਘਟ ਹੈ ਤੁਸੀਂ ਸਾਰੇ ਮੇਰੀ ਬੇਨਤੀ ਹੈ ਆਪਣੇ ਰਿਸ਼ਤੇਦਾਰਾਂ ਨੂੰ ਸਾਡਾ ਵੱਧ ਤੋਂ ਵੱਧ ਪ੍ਰਚਾਰ ਕਰਿਓ ਤੇ ਫਿਰ ਆਪਾਂ ਜਿੱਤ ਕੇ ਦੁਵਾਰਾ ਮਿਲੀਏ ਤੇ ਸੰਗਰੂਰ ਨੂੰ ਉੱਤੇ ਲੈ ਕੇ ਜਾਈਏ ਤੇ ਪੰਜਾਬ ਦਾ ਵਿਕਾਸ ਕਰਾਈਏ ਵੱਧ ਤੋਂ ਵੱਧ ਧੰਨਵਾਦ ਜੀ